ਇਹ ਜਿਹੜਾ ਕੈਨੇਡਾ ਦਾ ਸ਼ੈਰੀਡਨ ਕਾਲਜ ਆ, ਬਹੁਤ ਹੀ ਫੇਮਸ ਆ। ਹੁਣ ਆਪਾਂ ਇੱਥੇ ਪਹੁੰਚੇ, ਹੁਣ ਆਪਾਂ ਲਾਇਬ੍ਰੇਰੀ ਚੱਲਾਂਗੇ ਉੱਥੇ। ਇਹ ਸਾਰੀ ਸ਼ੈਰੀਡਨ ਕਾਲਜ ਦੀ ਇਮਾਰਤ ਆ। ਉਹ ਸਾਹਮਣੇ ਲਾਇਬ੍ਰੇਰੀ ਆ, ਬਹੁਤ ਹੀ ਵਧੀਆ ਫਰੰਟ ਆ ਉਹਦਾ। ਉਹ ਸਾਹਮਣੇ ਲਿਖਿਆ ਸ਼ੈਰੀਡਨ ਸਟੂਡੈਂਟ ਸੈਂਟਰ। ਹੁਣ ਆਪਾਂ ਅਖਬਾਰ ਚੱਕਾਂਗੇ ਲਾਇਬ੍ਰੇਰੀ ਦੇ ਵਿੱਚ, ਫਿਰ ਤੁਹਾਡੇ ਨਾਲ ਗੱਲਾਂ ਬਾਤਾਂ ਕਰਾਂਗੇ। ਹੁਣ ਆਪਾਂ ਕੁਝ ਅਖਬਾਰ ਦੀਆਂ ਕੁਝ ਹੋਰ ਗੱਲਾਂ ਬਾਤਾਂ ਸਾਂਝੀਆਂ ਕਰਦੇ ਹਾਂ। ਤੁਸੀਂ ਮੇਰੀਆਂ ਗੱਲਾਂ ਸੁਣ ਕੇ ਸਾਰੇ ਨਿਰਾਸ਼ ਨਾ ਹੋ ਜਾਇਓ, ਕਿਉਂਕਿ ਬਹੁਤ ਲੋਕਾਂ ਦੇ ਸੁਪਨੇ ਆ ਫੋਰਨ ਆਉਣ ਦੇ, ਕਿਉਂਕਿ ਸ਼ੁਰੂ ਸ਼ੁਰੂ ਵਿੱਚ ਜਦੋਂ ਕੋਈ ਕਾਨੂੰਨ ਬਣਦਾ ਤਾਂ ਬਹੁਤ ਜ਼ਿਆਦਾ ਸਖਤੀ ਹੁੰਦੀ ਆ, ਬਾਅਦ ਦੇ ਵਿੱਚ ਮਾਹੌਲ ਸੁਖਾਵਾਂ ਹੋ ਜਾਂਦਾ। ਮੈਂ ਤੁਹਾਡਾ ਬਲਦੇਵ ਧਾਲੀਵਾਲ, Global Indo Canada channel ਤੋਂ ਤੁਹਾਡਾ ਸਵਾਗਤ ਹੈ। ਕਿਹੜੇ ਦੇਸ਼ਾਂ ਦੇ ਵਿੱਚ ਕੀ ਨਵੇਂ ਕਾਨੂੰਨ ਬਣੇ ਆ, ਕੀ ਨਵੀਂ ਅਪਡੇਟ ਆ, ਉਹ ਤੁਹਾਡੇ ਨਾਲ ਮੈਂ ਸਾਂਝੀ ਕਰੂੰਗਾ। ਸਭ ਤੋਂ ਪਹਿਲਾਂ ਆਪਾਂ ਗੱਲ ਕੈਨੇਡਾ ਦੀ ਕਰਦੇ ਹਾਂ। ਕੈਨੇਡਾ ਦੇ ਵਿੱਚ ਵੀ ਇਸ ਵੇਲੇ ਸਥਿਤੀ ਕਾਫੀ ਗੁੰਝਲਦਾਰ ਬਣੀ ਹੋਈ ਆ। ਸਟੂਡੈਂਟਾਂ PR ਨਹੀਂ ਹੋ ਰਹੇ, ਉਹਨਾਂ ਦਾ ਸਕੋਰ ਬਹੁਤ ਜ਼ਿਆਦਾ ਵਧਾਤਾ ਤੇ ਨਵੇਂ ਵਰਕ ਪਰਮਿਟ ਉਹ ਵੀ ਰੀਨਿਊ ਨਹੀਂ ਹੋ ਰਹੇ। ਤੀਜੇ ਨੰਬਰ ਤੇ ਜਿਨ੍ਹਾਂ ਨੇ ਥੱਕ ਹਾਰ ਕੇ ਰਿਫਿਊਜੀ ਕੇਸ ਲਾਏ ਸੀ, ਉਹਨਾਂ ਦੇ ਵੀ PR ਨਹੀਂ ਹਜੇ ਆ ਰਹੀ ਤੇ ਬਹੁਤ ਜ਼ਿਆਦਾ ਤਾਂ ਅੱਕ ਕੇ ਆਪਣੇ ਦੇਸ਼ਾਂ ਨੂੰ ਵਾਪਸ ਚਲੇ ਗਏ ਆ ਤੇ ਬਾਕੀ ਸੋਚ ਰਿਹਾ ਕਿ ਅਸੀਂ ਕੀ ਕਰੀਏ। ਇਸ ਤੋਂ ਬਿਨਾਂ ਪ੍ਰਧਾਨ ਮੰਤਰੀ ਟਰੂਡੋ ਵੇਲੇ ਗੱਲ ਕੁਝ ਹੋਰ ਸੀ, ਹੁਣ ਕਹਾਣੀ ਕੁਝ ਹੋਰ ਆ। ਇੱਥੋਂ ਦੇ ਪ੍ਰਧਾਨ ਮੰਤਰੀ ਨੇ ਵੀਜ਼ਾ ਅਧਿਕਾਰੀਆਂ ਨੂੰ ਫੁੱਲ ਹਦਾਇਤਾਂ ਦਿੱਤੀਆਂ, ਫੁੱਲ ਪਾਵਰਾਂ ਦਿੱਤੀਆਂ ਕਿ ਤੁਸੀਂ ਪੂਰੀ ਛਾਣਬੀਣ ਕਰੋ। ਜੇ ਕੋਈ ਮਾਂ ਪਿਓ ਵਿਜ਼ਟਰ ਵੀਜ਼ੇ ਤੇ, ਸੁਪਰ ਵੀਜ਼ੇ ਤੇ ਵਾਰ-ਵਾਰ ਆਪਣੇ ਕੋਲ ਬੱਚਿਆਂ ਕੋਲ ਆਉਂਦਾ, ਚਾਹੇ ਪਹਿਲਾਂ ਕਿੰਨੀ ਵਾਰ ਵੀ ਆਇਆ, ਹੁਣ ਉਹਦੀ ਏਅਰਪੋਰਟ ਤੇ ਪੜਤਾਲ ਹੋਊਗੀ ਕਿ ਉਹ ਠੀਕ ਠਾਕ ਆ, ਕੋਈ ਜਾਅਲੀ ਕਾਗਜ਼ ਤਾਂ ਨਹੀਂ ਲਾਏ ਉਸਨੇ। ਉਹਨੂੰ ਸਵਾਲ ਜਵਾਬ ਵੀ ਕੀਤੇ ਜਾਣਗੇ। ਜੇ ਉਹਨਾਂ ਵਿੱਚ ਉਲਝ ਜਾਂਦਾ ਤਾਂ ਉਹਦਾ ਵੀਜ਼ਾ ਵੀ ਕੈਂਸਲ ਹੋਊਗਾ। ਇਸ ਤੋਂ ਬਿਨਾਂ ਇੱਕ ਗੱਲ ਮੈਂ ਤੁਹਾਡੇ ਨਾਲ ਹੋਰ ਸਾਂਝੀ ਕਰਦਾ। ਤੁਸੀਂ ਸੋਚ ਵੀ ਨਹੀਂ ਸਕਣਾ ਕਿ ਕੈਨੇਡਾ ਵਿੱਚ ਸਜ਼ਾ ਇਦਾਂ ਦੀ ਵੀ ਹੁੰਦੀ ਆ। 2021 ਤੋਂ ਬਾਅਦ ਜਿਹੜੇ ਇੱਥੇ ਸਕੂਲ ਬਣੇ ਸੀਗੇ ਜਾਂ ਲਾਇਸੈਂਸ ਜਾਰੀ ਕਰੇ ਸੀ, ਉਹ ਇੱਥੋਂ ਦੇ MTO ਨੇ ਹੁਣ ਪੜਤਾਲ ਕਰੀ ਆ। ਪੜਤਾਲ ਕਰਕੇ ਦੇਖਿਆ ਵੀ ਬਹੁਤ ਜ਼ਿਆਦਾ ਜਾਅਲੀ ਪਾਏ ਗਏ, ਉਹ ਸਾਰੇ ਕੈਂਸਲ ਕਰਤੇ।
ਇੱਕ ਗੱਲ ਦੀ ਤੁਹਾਨੂੰ ਹੈਰਾਨੀ ਹੋਊਗੀ ਕਿ ਇੱਥੇ ਗੁਰਵਿੰਦਰ ਸਿੰਘ, ਜਿਨ੍ਹਾਂ ਦੀ ਉਮਰ 69 ਸਾਲ, ਤੇ ਗੁਰਪ੍ਰੀਤ ਸਿੰਘ, ਉਹਨਾਂ ਦੀ ਉਮਰ 37 ਸਾਲ, ਉਹ ਇੱਕ ਸਕੂਲ ਚਲਾ ਰਹੇ ਸੀ। ਜਿਹੜੇ ਉਹਨਾਂ ਕੋਲ ਟਰੱਕ ਦਾ ਲਾਇਸੈਂਸ ਲੈਣ ਆਉਂਦੇ ਸੀ, ਇਹਨਾਂ ਦੀ ਅੱਗੇ ਸੈਟਿੰਗ ਸੀ। ਇਹ ਉਹਨਾਂ ਨੂੰ ਅਧੂਰੀ ਜਾਣਕਾਰੀ ਦੇ ਨਾਲ ਹੀ, ਜਾਣਕਾਰੀ ਨਹੀਂ ਦਿੰਦੇ ਸੀ ਤੇ ਲਾਇਸੈਂਸ ਲੈ ਲੈਂਦੇ ਸੀ। ਪਰ ਜਦੋਂ ਹੁਣ ਪੜਤਾਲ ਕਰੀ ਤਾਂ ਉਹ ਫਸ ਗਏ। ਤੇ ਹੁਣ ਕੀ ਹੋਇਆ, ਇੱਥੇ ਜਿਹੜੇ ਸਰਕਾਰੀ ਵਕੀਲ ਸੀ ਉਹ ਮੰਗ ਕਰ ਰਹੇ ਸੀ ਇਹਨਾਂ ਨੂੰ 5 ਸਾਲ ਦੀ ਸਜ਼ਾ ਕੀਤੀ ਜਾਵੇ, ਪਰ ਉਹਨਾਂ ਦਾ ਪਿਛਲਾ ਰਿਕਾਰਡ ਬਹੁਤ ਵਧੀਆ ਸੀ। ਜੱਜ ਨੇ ਸਾਰੀਆਂ ਗੱਲਾਂ ਵੇਖ ਕੇ ਇਹਨਾਂ ਨੂੰ ਸਜ਼ਾ ਕੀ ਸੁਣਾਈ ਆ, ਸੁਣੋ ਤੁਸੀਂ ਵੀ 2 ਸਾਲ ਇਹ ਆਪਦੇ ਘਰ ਵਿੱਚ ਹੀ ਨਜ਼ਰਬੰਦ ਰਹਿਣਗੇ। 2 ਸਾਲ ਆਪਦੇ ਘਰ ਵਿੱਚ ਨਜ਼ਰਬੰਦ ਰਹਿਣਗੇ ਤੇ 17 ਦਿਨ ਕਿਸੇ ਕਮਿਊਨਿਟੀ ਜਗ੍ਹਾ ਤੇ ਇਹ ਸੇਵਾ ਵੀ ਕਰਨਗੇ। ਇਸ ਤੋਂ ਬਿਨਾਂ ਆਪਣੇ ਜਿਹੜੇ ਪੰਜਾਬੀ ਉਹ ਇੱਥੇ ਆ ਕੇ ਬਾਜ਼ ਨਹੀਂ ਆਉਂਦੇ। ਤਿੰਨ ਪੰਜਾਬੀ ਡਿਪੋਰਟ ਕਰੇ ਆ, ਜਿਹੜੇ ਕਿ ਧਮਕੀਆਂ ਦਿੰਦੇ ਸੀ ਤੇ ਫਿਰੌਤੀਆਂ ਮੰਗਦੇ ਸੀ, ਤੇ 78 ਹੋਰ ਪੰਜਾਬੀਆਂ ਨੂੰ ਇੱਥੋਂ ਡਿਪੋਰਟ ਕਰਨ ਦੀ ਤਿਆਰੀ ਆ। ਹੁਣ ਆਪਾਂ ਤੁਹਾਡੇ ਨਾਲ ਗੱਲ ਅਮਰੀਕਾ ਦੀ ਕਰਨ ਲੱਗੇ ਹਾਂ। ਹੁਣ ਆਪਾਂ ਅਮਰੀਕਾ ਦੀ ਗੱਲ ਸਾਂਝੀ ਕਰਨ ਲੱਗੇ ਹਾਂ। ਇੱਥੋਂ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਟਰੁੱਥ ਸੋਸ਼ਲ ਤੇ ਟਰੱਕ ਡਰਾਈਵਰਾਂ ਨੂੰ ਇੱਕ ਮੈਸੇਜ ਦਿੱਤਾ, ਜਿਹਦੇ ਵਿੱਚ USDOT ਨੇ 7200 ਟਰੱਕ ਡਰਾਈਵਰਾਂ ਨੂੰ ਆਊਟ ਆਫ ਸਰਵਿਸ ਘੋਸ਼ਿਤ ਕਰ ਦਿੱਤਾ। ਡਿਪਾਰਟਮੈਂਟ ਆਫ ਟਰਾਂਸਪੋਰਟੇਸ਼ਨ ਨੇ ਇਹਨਾਂ ਦੇ ਇੰਗਲਿਸ਼ ਦੇ ਟੈਸਟ ਲਏ, ਰੋਡਾਂ ਦੇ ਉੱਤੋਂ ਸਾਈਨਾਂ ਬਾਰੇ, ਇੰਗਲਿਸ਼ ਦੇ ਬਾਰੇ ਪੁੱਛਿਆ ਗਿਆ ਤਾਂ ਇਹ ਸਾਰੇ ਦੇ ਸਾਰੇ ਫੇਲ ਪਾਏ ਗਏ। ਹੁਣ ਇਹਨਾਂ ਦੀ ਨੌਕਰੀ ਜਾਣ ਦਾ ਵੀ ਖਤਰਾ। ਇਹ ਕਾਰਵਾਈ ਕਿਉਂ ਹੋਈ? ਕਿਉਂਕਿ ਅਕਤੂਬਰ 2025 ਦੇ ਵਿੱਚ ਜਸਨਪ੍ਰੀਤ ਤੋਂ ਤਿੰਨ ਲੋਕਾਂ ਦੀ ਹੱਤਿਆ ਹੋ ਗਈ ਸੀ, ਜੋ ਕਿ ਅੰਟਾਰੀਓ ਦੇ ਵਿੱਚ ਇਹ ਹਾਦਸਾ ਵਾਪਰਿਆ ਸੀ। ਤੇ ਹਰਜਿੰਦਰ ਸਿੰਘ ਅਗਸਤ 2025 ਦੇ ਵਿੱਚ ਉਹ ਤੋਂ ਵੀ ਇੱਕ ਗਲਤ ਮੋੜ ਲਿਆ ਗਿਆ ਸੀ, ਜੋ ਕਿ ਫਲੋਰੀਡਾ ਟਰਨਪਾਈਕ ਤੇ ਸੀ, ਤੇ ਤਿੰਨ ਲੋਕਾਂ ਦੀ ਉਦੋਂ ਹੱਤਿਆ ਹੋ ਗਈ ਸੀ। ਇਸ ਕਰਕੇ ਇਹਨਾਂ ਨੇ ਇਹ ਸਾਰੀ ਪੜਤਾਲ ਕਰੀ ਆ ਤੇ ਹੁਣ ਇਹ ਵੀ ਪੜਤਾਲ ਕਰ ਰਹੇ ਆ ਕਿ ਜਸਨਪ੍ਰੀਤ ਨੂੰ ਕਮਰਸ਼ੀਅਲ ਤੌਰ ਤੇ ਕੰਮ ਕਰਨ ਦਾ ਲਾਇਸੈਂਸ ਕਿਉਂ ਤੇ ਕਿਵੇਂ ਮਿਲਿਆ।
ਟਰੰਪ ਪ੍ਰਸ਼ਾਸਨ ਨੇ ਵੀਜ਼ਾ ਅਫੀਸਰਾਂ ਨੂੰ ਇੱਕ ਨਵੀਂ ਹਦਾਇਤ ਦਿੱਤੀ ਆ। ਉਹਨਾਂ ਨੇ ਕਿਹਾ ਕਿ ਜੇ ਕਿਸੇ ਨੂੰ ਸ਼ੂਗਰ ਆ, ਕੈਂਸਰ ਆ, ਸਾਹ ਜਾਂ ਨਿਊਰੋਲੋਜੀਕਲੀ ਜਾਂ ਸਾਈਕੋਲੋਜੀਕਲ ਤੌਰ 'ਤੇ ਕੋਈ ਪ੍ਰੋਬਲਮ ਆ, ਉਹਨਾਂ ਨੂੰ ਵੀਜ਼ਾ ਨਾ ਦਿੱਤਾ ਜਾਵੇ, ਕਿਉਂਕਿ ਇਹ ਇੱਥੇ ਆ ਕੇ ਪਬਲਿਕ ਚਾਰਜਰ, ਪਬਲਿਕ ਚਾਰਜ ਦਾ ਇਹ ਮਤਲਬ ਹੁੰਦਾ ਵੀ ਗੌਰਮੈਂਟ 'ਤੇ ਡਿਪੈਂਡ ਹੋਣਾ। ਇਹ ਬਗੈਰ ਕੰਮ ਕਰੇ ਤੋਂ ਗੌਰਮੈਂਟ 'ਤੇ ਡਿਪੈਂਡ ਹੋਣਗੇ। ਤੇ ਹਾਂ, ਜੇ ਉਹਨਾਂ ਕੋਲ ਆਪਣੇ ਆਪ ਨੂੰ ਹੈਂਡਲ ਕਰਨ ਵਾਸਤੇ ਆਰਥਿਕ ਤੌਰ 'ਤੇ ਪੂੰਜੀ ਹੈ ਤਾਂ ਉਹਨਾਂ ਨੂੰ ਵੀਜ਼ਾ ਮਿਲ ਸਕਦਾ, ਉਹਨਾਂ ਨੂੰ ਸਾਰਾ ਇਹ ਸ਼ੋਅ ਕਰਨਾ ਪਊਗਾ। ਇਸ ਤੋਂ ਬਿਨਾਂ ਇੱਕ ਪੋਜ਼ੀਟਿਵ ਪੁਆਇੰਟ ਵੀ ਆ ਤੁਹਾਡੇ ਵਾਸਤੇ ਵੀ ਇਹਨੇ H-18 ਵੀਜ਼ੇ ਦਾ ਐਲਾਨ ਕੀਤਾ, ਉਹਦੇ ਵਿੱਚ ਸਕਿੱਲ ਵਾਲੇ ਵਰਕਰਾਂ ਨੂੰ ਵੀਜ਼ੇ ਦਿੱਤੇ ਜਾਣਗੇ। ਤਾਂ ਪ੍ਰੈਸ ਰਿਪੋਰਟਰਾਂ ਨੇ ਟਰੰਪ ਸਾਹਿਬ ਨੂੰ ਇਹ ਕੁਐਸਚਨ ਕੀਤਾ ਕਿ ਕੀ ਇੱਥੇ ਸਕਿੱਲ ਵਰਕਰਾਂ ਦੀ ਘਾਟ ਆ ਅਮਰੀਕਾ ਦੇ ਵਿੱਚ? ਤਾਂ ਉਹਨਾਂ ਨੇ ਕਿਹਾ ਕਿ ਅਸੀਂ ਇੱਕ ਆਮ ਕੰਮ ਕਰਨ ਵਾਲੇ ਬੰਦੇ ਨੂੰ ਮੋਬਾਈਲਾਂ ਦੇ ਕਾਰਖਾਨੇ ਵਿੱਚ ਕੰਮ ਨਹੀਂ ਦੇ ਸਕਦੇ। ਹੁਣ ਹੋਰ ਦੇਖਿਆ ਜਾਵੇ ਤਾਂ ਅਮਰੀਕੀ ਮਨੋਵਿਗਿਆਨਕ ਐਸੋਸੀਏਸ਼ਨ ਆਏ, ਉਹਨੇ ਪੜਤਾਲ ਕਰੀ ਆ ਵੀ 18 ਤੋਂ ਜਿਹੜੇ 34 ਸਾਲ ਦੇ ਨੌਜਵਾਨ ਜਾਂ ਨੌਜਵਾਨ ਲੜਕੀਆਂ, ਉਹ ਸੋਚ ਰਹੇ ਆ ਕਿ ਅਸੀਂ ਆਪਣੇ ਦੇਸ਼ਾਂ ਨੂੰ ਵਾਪਸ ਚਲੇ ਜਾਈਏ। ਉਹ ਕਿਉਂ ਸੋਚ ਰਹੇ ਆ? ਕਿਉਂਕਿ ਕਰੋਨਾ ਤੋਂ ਬਾਅਦ ਅਮਰੀਕਾ ਦੇ ਵਿੱਚ ਕੁਛ ਕੰਮ ਦੀ ਘਾਟ ਵੀ ਆਈ ਆ, ਕੁਛ ਖਾਣ ਪੀਣ ਦੀਆਂ ਚੀਜ਼ਾਂ 'ਤੇ ਜਾਂ ਹੋਰ ਵੀ ਕੁਛ ਜ਼ਿਆਦਾ ਟੈਕਸ ਲੱਗੇ ਆ। ਉਹ ਇਹਨਾਂ ਕਰਕੇ ਸੋਚ ਰਹੇ ਆ ਕਿ ਅਸੀਂ ਵਾਪਸ ਜਾਈਏ। ਬਾਕੀ ਜਾਂਦੇ ਆ ਕਿ ਨਹੀਂ, ਇਹ ਤਾਂ ਸਮਾਂ ਹੀ ਦੱਸੂਗਾ। ਹੁਣ ਆਪਾਂ ਚੱਲਦੇ ਚੱਲਦੇ ਇੰਗਲੈਂਡ ਦੀ ਗੱਲ ਵੀ, ਯੂਕੇ ਦੀ ਗੱਲ ਵੀ ਕਰ ਲਈਏ ਕਿ ਉੱਥੇ ਦੇ ਪ੍ਰਧਾਨ ਮੰਤਰੀ ਕੀਰ ਸਟਾਰਮਰ ਨੇ, ਉਹਨੇ ਵੀ ਇਹਨਾਂ ਤਰਜ਼ 'ਤੇ ਪੜਤਾਲ ਕਰਨੀ ਸ਼ੁਰੂ ਕਰ ਦਿੱਤੀ। ਜਦੋਂ ਵੇਅਰ ਹਾਊਸਾਂ 'ਚ, ਕਾਰਖਾਨਿਆਂ 'ਚ, ਫੈਕਟਰੀਆਂ 'ਚ ਪੜਤਾਲ ਕਰੀ ਤਾਂ ਬਹੁਤ ਜ਼ਿਆਦਾ ਸਟੂਡੈਂਟ ਉਹ ਪਾਏ ਗਏ ਜਿਹੜੇ ਆਏ ਤਾਂ ਸਟੱਡੀ ਬੇਸ 'ਤੇ ਸੀ, ਪਰ ਹੁਣ ਸਟੱਡੀ ਛੱਡ ਕੇ ਉਹ ਕੰਮ ਕਰਨ ਲੱਗ ਗਏ। ਪਰ ਕੰਮ ਵੀ ਉਹ ਕੈਸ਼ 'ਤੇ ਕਰ ਰਹੇ ਸੀ, ਕੋਈ ਟੈਕਸ ਪੇ ਨਹੀਂ ਕਰਦੇ ਸੀ। ਤੁਸੀਂ ਹੈਰਾਨ ਹੋਵੋਗੇ ਵੀ 98,000 ਸਟੂਡੈਂਟਾਂ ਨੂੰ ਗੌਰਮੈਂਟ ਤਿਆਰੀ ਕਰ ਰਹੀ ਹੈ ਉੱਥੋਂ ਡਿਪੋਰਟ ਕਰਨ ਦੀ, ਕਿਉਂਕਿ ਪਹਿਲਾਂ ਇਹ ਹੁੰਦਾ ਸੀ, ਸਾਰੇ ਸੋਚਦੇ ਸੀ ਕਿ ਇੱਕ ਵਾਰ ਇੰਗਲੈਂਡ ਚਲੇ ਜਾਈਏ, ਚਾਹੇ ਉੱਥੇ PR ਨਾ ਵੀ ਮਿਲੀ ਤਾਂ ਦੋ ਚਾਰ ਪੈਸੇ ਵਧੀਆ ਕਮਾ ਕੇ ਆਪਣੇ ਘਰਾਂ ਨੂੰ ਵਾਪਸ ਆ ਜਾਂਗੇ ਤੇ ਵਧੀਆ ਟਾਈਮ ਪਾਸ ਕਰਾਂਗੇ। ਪਰ ਹੁਣ ਕਹਾਣੀਆਂ ਕੁਝ ਹੋਰ ਹੋ ਗਈਆਂ ਨੇ। ਤੁਸੀਂ ਸਾਰੇ ਨਿਰਾਸ਼ ਨਾ ਹੋ ਜਾਇਓ ਕਿ ਕੈਨੇਡਾ ਦੇ ਵਿੱਚ ਸਾਰਾ ਕੁਝ ਹੀ ਠੀਕ ਨਹੀਂ, ਬਹੁਤ ਕੁਝ ਠੀਕ ਵੀ ਆ। 67,000 ਨੌਕਰੀਆਂ ਇਹਨਾਂ ਨੇ ਹੁਣ ਨਵੀਆਂ ਕੱਢੀਆਂ ਨੇ, ਉਹਦੇ ਵਿੱਚ ਭਰਤੀ ਕੀਤੇ ਜਾਣਗੇ ਤੇ ਗੌਰਮੈਂਟ ਦਾ ਬਹੁਤ ਹੀ ਧਿਆਨ ਆ ਕਿ ਲੋਕਾਂ ਨੂੰ ਵਧੀਆ ਜੀਵਨ ਦਿੱਤਾ ਜਾਵੇ। ਹੁਣ ਮੈਂ ਤੁਹਾਡੇ ਤੋਂ ਇਜਾਜ਼ਤ ਲੈਣਾ। ਧੰਨਵਾਦ, ਰੱਬ ਰਾਖਾ।